ਸਤਿ ਸ੍ਰੀ ਅਕਾਲ ਜੀ। ਕਿੱਦਾਂ ਭਲਵਾਨ?
ਸਵੇਰ ਦਾ ਨਿਕਲਿਆ ਹੀ, ਸਤਿ ਸ੍ਰੀ ਅਕਾਲ।
ਨਿਕਲਿਆ ਕਾਹਤੇ ਨਹੀਂ? ਉਧਰ ਉਹਦੇ ਪਿੱਛੇ ਸਾਰੇ ਆਗ ਊਗ ਉਤਾਰ ਕੇ।
ਅੱਛਾ, ਅੱਛਾ।
ਲਫਾਫੇ ਸਵੇਰੇ 150 ਥੈਲਾ ਇਕੱਠਾ ਕਰਕੇ ਰੱਖਿਆ ਪੱਲੀਆਂ ਨੂੰ।
ਹੁਣ ਤਾਂ ਦੂਏ ਵੱਜੂਗਾ Pamma Bai TSB ਵਾਲਾ।
ਲੈ। ਇਹ ਪੰਪ ਮੈਕੋ ਦਾ।
ਹਾਂ, ਨਾਲ 36 ਦੀ ਹੌਲੈਂਡ।
ਹੈਂ?
4x4 ਲਿਆਉਣਾ ਬਾਬਾ ਕਹਿੰਦਾ।
4x4 ਇੱਥੇ ਕਿਤੇ ਸੜਕ ਵਾਹੁਣੀ ਆ?
ਮਹਾ ਗੂਠੇ 'ਚ ਜਾਨ ਆ ਲੈ।
ਜਾਨ ਨਹੀਂ, ਫੇਰ ਕਿੱਲਾ ਹੀ ਵੇਚਣਾ ਪੈਣਾ ਜੇ ਇਹ ਲੱਛਣ ਕਰਨੇ ਆ।
ਕਹਿੰਦਾ ਗੂਠੇ 'ਚ ਜਾਨ ਆ।
ਉਹ ਜਿਆਦਾ ਲਾਗ ਦਰਿਆ ਦਰਿਊ ਆਉਂਦਾ, ਉਧਰ ਨੂੰ ਵਧੀ ਜਾਂਦੇ ਵੀ ਚੱਲੀ ਚਲੋ ਦਰਿਆ ਨੂੰ, ਜਿੰਨਾ ਚਿਰ ਵਾਧਾ ਨਹੀਂ ਹੈਗਾ।
ਠੀਕ ਆ ਫਿਰ।
ਨਾ ਹਲੇ ਨਹੀਂ, 2-3 ਸਾਲ ਇਹਨਾਂ ਟਾਇਰ ਪਵਾ ਲਿਆਉਣੇ ਇਹਦੇ।
ਜੇ ਨਹੀਂ ਟਾਇਰ ਪਵਾਉਣਾ।
ਮੌਸਮ ਗੜਬੜ ਜੀ ਆ, ਦੇਖਦੇ ਆ।
ਛਤਰੀ ਵੀ ਲਵਾ ਲਿਆ ਉਹਦਾ।
ਛਤਰੀ ਵੀ ਲਾਉਣੀ ਆ। ਕਾਹਤੇ?
ਵਾਲੀ ਲਵਾ ਦੇਣੀ ਆ, ਕੱਪੜੇ ਵਾਲੀ ਉਹ।
ਆਹ ਕੱਪੜੇ ਵਾਲੀ ਉਹ ਲਾਉਣੀ ਆ, ਹੋਰ ਕਿਹੜੀ?
ਉਹ ਕਿਤੇ ਕਰਾਲੀ ਨੂੰ ਚੱਲਿਆ।
7000 ਦੀ।
ਨਾ ਦੂਈਓ ਲਵਾ ਦੇਣੀ ਇਹਨੂੰ, ਪਾਈਪ ਮੋਟੇ ਜਿਹੇ ਲਵਾ ਕੇ ਨਾ ਸਿੱਧੇ, ਮਗਰਾੜ ਵਿੰਗਾ ਹੋਇਆ ਵਾ ਉਹਦਾ। ਜਾਂ ਕਿੱਕਰ ਚ।
ਕਹਿੰਦਾ ਟਾਇਰ?
ਟਾਇਰ 12 ਦੇ ਕਹਿੰਦਾ 29,000 ਦੇ, 29.5 ਦੇ ਸੀਐਟ ਦੇ। 13 ਦੇ ਕਹਿੰਦਾ 35,000 ਦੇ। 34-35 ਦੇ ਹੋਣਗੇ ਇੱਥੇ।
MRF ਦੇ?
MRF ਥੋੜਾ ਜਿਹਾ ਮਹਿੰਗਾ।
ਹਾਂ, MRF ਮਹਿੰਗਾ, ਮੈਂ ਉਹੀ ਕਹਾਂ ਵੀ ਟਾਇਰ ਮਹਿੰਗਾ।
MRF BKT ਮਹਿੰਗਾ। BKT ਦੇ ਹੈਗੇ 42-41 ਦੇ। MRF ਦੇ ਵੀ 40-41 ਦੇ, 13 ਦੇ।
13 ਦੇ ਪੈ ਜਾਣੇ ਤੇਰੇ ਵਾਲੇ।
ਪਏ ਤਾਂ ਜਾਣੇ। ਜਵਾਬ ਤਾਂ 14 ਦਿਨ ਵੀ ਨਹੀਂ ਦਿੰਦਾ ਉਹਦੇ ਗਾਣੇ, ਉਹ ਵੀ ਪਏ ਨੇ, ਮਗਰਾੜ ਚੱਕਣੇ ਪੈ ਜੂ।
BKT ਯਾਰ, ਸੀਟ ਦਾ ਟਾਇਰ ਉੱਚਾ ਹੁੰਦਾ ਦੂਇਆਂ ਨਾਲੋਂ।
ਹਾਂ, ਸੀਐਟ ਦਾ ਉੱਚਾ।
ਹਾਂ, ਉਹ ਵੀ ਫਰਕ, ਗੁੱਡੀ ਵਾਲੀ ਉੱਚੀ ਹੁੰਦੀ।
ਸੀਐਟ ਦਾ ਟਾਇਰ, ਸੀਐਟ ਦਾ ਟਾਇਰ।
ਜੇ ਬੰਦੇ ਨੇ 9 ਨੰਬਰ ਜੁੱਤੀ ਹੋ ਜੀ ਤੇ ਤੂੰ 10 ਪਾ ਲਵਾ, ਉਹਨੇ ਕਿਆ ਕਰਨਾ ਫਿਰ, ਪਤਾ ਹੈਗਾ?
ਕਿਆ ਪਤਾ ਹੌਲੀ ਹੌਲੀ ਪੈਰੇ ਵੱਜ ਬੰਦੇ ਦਾ। ਠੀਕ ਨੀ?
ਉਹ ਜਿਕਣਾ ਦੇਖਿਆ ਹਾਥੀਆਂ 'ਤੇ ਲਿਖਿਆ ਹੁੰਦਾ ਜਿਹੜਾ ਇੱਥੇ ਲੰਘਦਾ ਹੁੰਦਾ, ਕਹਿੰਦਾ ਛੋਟਾ ਹਾਥੀਆਂ ਲਿਖਿਆ ਹੁੰਦਾ, ਕਹਿੰਦਾ ਬੜਾ ਹੋ ਕੇ ਬਣੂਗਾ ਕਿਆ ਤੇਰਾ। ਯਾਰ ਮੁਹਾਵਰਾ ਲਿਖਿਆ ਹੁੰਦਾ, ਮੇਰੇ ਹੁਣ ਯਾਦ ਨਹੀਂ ਹੈਗਾ। ਛੋਟੇ ਮੀਂਹ, ਹਾਂ, ਮੀਂਹ ਆ ਗਿਆ ਪੂਰਾ। ਆ ਪੈ ਲੈਣ ਦੇ, ਨਹਾ ਲੈਣ ਦੇ, ਚਾਰ ਨੇ ਬਾਹਰ ਖੜੀਆਂ ਮੇਰੇ ਤਾਂ ਜੀ।
ਠੰਡ ਲਾਉਣੀ ਹੈ ਕਿਤੇ ਮੈਂ ਸਾਨੂੰ।
ਹੈਂ?
ਛੋਟੇ ਛੋਟੇ ਜਿਹੇ ਬੰਨ੍ਹਤੇ।
ਕਟਰੂ ਬੰਨ੍ਹਤੇ।
ਭਈ ਇਹ ਅੰਦਰੇ ਬੈਠੇ ਤੇ ਪਿਆ ਮੌਸਮ ਭੇਜ, ਮੈਂ ਜਾ ਉਸ ਵੇਲੇ ਕਿਹੜਾ ਮੀਂਹ ਪੈਂਦਾ।
ਕਿੱਥੇ ਨੂੰ ਗਏ?
ਹੁਣ ਰੇਹ ਕੱਢਣ ਗਏ ਕਿਸੇ। ਦੇਵਰਾਜ ਵਿਹਲੇ ਹੀ ਬੈਠਾ।
ਅੱਛਾ, ਅੱਜ ਗਏ ਨਹੀਂ ਹੈ। ਔਰ ਮੈਂ ਪਿਆਜ਼ ਗੁੱਡਣ ਲਾਉਣੇ ਤੇ।
ਲਾ ਲਾ, ਇੱਕ ਬੈਠਾ।
ਮੈਂ ਮੀਂਹ ਪੈ ਗਿਆ ਉੱਪਰ ਤੇ, ਗੁੱਡ ਕੇ ਕਿਆ ਕਰੂੰਗਾ ਪਿਆਜ਼ਾਂ ਨੂੰ? ਜਿਹੇ ਜੇ ਗੁੱਡੇ, ਜਿਹੇ ਜੇ ਨਾ ਗੁੱਡੇ। ਉਹ
ਕਿਹੜੇ ਉਹ ਪਰਲੇ?
ਜਿਹੜਾ ਛੋਟੇ ਹੱਥ ਲਿਖਦਾ ਹੁੰਦਾ, ਵੱਡਾ ਹੋ ਕੇ ਮੈਂ ਟਰੱਕ ਬਣੂੰਗਾ। ਉਹ ਕੰਮ ਹੋਣਾ। ਹੁਣ ਇਹ ਵੱਡਾ ਹੋ ਕੇ ਨਿਊ ਹਾਲੈਂਡ ਦਾ ਬਣਨਾ ਨਹੀਂ, ਇਹਨੇ ਵਿਚਾਰੇ ਨੇ ਇਹੀ ਰਹਿਣਾ। ਮੀਂਹ ਆ ਗਿਆ ਬਾਈ, ਟਾਈਮ ਗੱਲ ਸ਼ੁਰੂ ਹੋ ਗਿਆ।
12 ਵਜੇ ਦੱਸਿਆ ਹੋਇਆ ਤਾਂ, ਕਿੰਨਾ ਟਾਈਮ ਹੋ ਗਿਆ?
ਲੈ ਗਿਆ?
12 ਵਜੇ ਹੋ ਗਿਆ।
ਲੈ ਤਾਂ ਮੈਂ ਵੀ ਜਾਣੀ ਦੀ ਯਾਰ, ਮੀਂਹ ਚ ਨਹੀਂ ਭੇਜਣਾ ਉਹਨੂੰ, ਛਤਰੀ ਵੀ ਨਹੀਂ ਹੈਗੀ ਹੁਣ।
ਕੱਲ੍ਹ ਨੂੰ ਵੀ ਆਈ, ਪਰਸੋਂ।
ਛਤਰੀ ਨਹੀਂ ਹੈਗੀ, ਨਹੀਂ ਤਾਂ ਮੈਂ ਚਲੇ ਜਾਣਾ ਤਾ।
ਆ ਗਈ ਪਰਚੀ।
ਪਰਚੀ ਤਾਂ ਆਈ ਪਈ ਕੱਲ੍ਹ ਦੀ।
ਆ ਗਈ ਕੱਲ੍ਹ।
ਛਤਰੀ ਕਰਕੇ ਪੰਗਾ। ਆ ਚੱਕਰ। ਤੇਰੇ ਵਾਲੇ ਪਕੜੇ ਛਤਰੀ ਆ।
ਹਾਂ, ਉਹ ਤਾਂ ਜ਼ਿਆਦਾ ਭਿਉਂਦਾ।
ਇਹ ਤਾਂ ਜ਼ਿਆਦਾ, ਉਹ ਅਜੇ ਮੇਰੇ ਵਾਲੇ ਤਾਂ ਟਰੈਕਟਰ ਪਰ ਹੈਗੀ ਵੀ ਆ, ਉੱਪਰ ਪੈ ਕੇ ਵੀ ਹੋ ਜਾਣਾ, ਚੱਲ ਕੱਪੜਾ ਬੰਨ੍ਹ ਕੇ, ਤੈਂ ਤਾਂ ਉੱਪਰ ਵੀ ਨਹੀਂ ਲਾਈ ਵੀ ਤੇ।
ਮੈਂ ਤਾਂ ਉਦਣ ਜਦ ਪਹਿਲੀ ਦਿਨ ਸਿੱਟ ਕੇ ਆਇਆ, ਉਦਣ ਆਇਆ ਤਾਂ ਫੁੱਲ ਮੀਂਹ ਆ ਗਿਆ ਤਾਂ।
ਉਹ ਵੀਰ ਵਾਲਾ ਠੀਕ ਆ ਹਲੇ। ਉਹਨੂੰ ਛਤਰੀ ਨਵੀਂ ਆ ਫੋਰਡ ਨੂੰ।
ਛਤਰੀ ਖੋਲ ਲਾ, ਗਲੀ ਉੱਧਰ ਲਾ ਕੇ ਲੈ ਜਾ।
ਫੋਰਡ ਨੂੰ। ਛਤਰੀ ਮੈਂ ਤਾਂ ਨਹੀਂ ਲਵਾਈ, ਮੈਂ ਕਿਹਾ ਚੱਕ ਇੱਕ ਦੋ ਪਰਚੀਆਂ ਰਹਿ ਗਈਆਂ, ਨਾਲੇ ਵਧੀਆ ਧੁੱਪਾਂ ਲੱਗਦੀ ਤੀ ਹੁਣ।
ਨਾਲੇ ਉਹ ਵੀ ਖੜਾ ਹੋ ਕੇ ਸਾਲੀ ਮੁਚੇ ਜਾਂਦੀ ਹੈ।
ਉਦੋਂ ਤਾਂ ਹੀ ਟੁੱਟੀ ਆ ਪਹਿਲੇ ਦਿਨ।
ਟੁੱਟੀ ਆ।
ਮੂਹਰੇ ਜ਼ਿਆਦਾ ਕੱਢਤਾ, ਉਹ ਗੈਲ ਲੱਗ ਗਿਆ, ਉਹਨੇ ਤੋੜ ਕੇ ਮਾਰੀ। ਆ ਬਾੜੇ ਚ ਨੂੰ ਕੋਈ ਚੀਜ਼ ਦਿਖਾ ਕੇ ਲਿਆਵਾਂ, ਚੱਲ ਚੱਲੀਏ, ਆ ਜਾ। ਹਾਂ, ਬਾਪੂ ਦੇ ਝੂਲੇ ਗਣਾ ਲਿਆਵਾਂ, ਝੂਲੇ ਕੇ ਪਿੱਛੇ ਤਾਂ ਨਹੀਂ ਕਿੰਨਾ ਲੜਦਾ ਤਾ ਬਾਬਾ ਜੀ।
ਹਾਂ ਬਈ।
ਗਾਲਾਂ ਕੱਢਦਾ ਸੀ, ਕਹਿੰਦਾ ਲਿਆਏ ਹਾਏ ਝੂਲਾ ਹੋਰ ਨਹੀਂ ਕੋਈ ਸਿੱਧਾ ਕੰਮ, ਅੰਦਰ ਨੂੰ ਭੱਜ ਗਿਆ, ਦੇਖ ਲਾ। ਅੱਜ ਹੁਣ ਝੂਲੇ ਲੈ ਰਹੇ ਮੌਜ ਗੱਲ।
ਫਾਇਦਾ ਹੁਣ ਉਹਦੇ ਤੇ ਕਿਣੀਆਂ ਨਹੀਂ ਲੱਗਦੀਆਂ। ਆ ਬਾਬੀ ਨੇ ਉੱਪਰ ਆਪਣੀ ਚਟਾਈ ਰੱਖੀ ਹੋਈ ਆ ਤੇ ਮੈਂ ਟੰਗਤੀ, ਮੈਂ ਮੀਂਹ ਆ ਗਿਆ, ਭਿੱਜ ਜਣੀ।
ਨਾ, ਨਾ, ਠੀਕ ਆ। ਜਾਂਦਾ ਹੁੰਦਾ।
ਐਂ ਤਾਂ ਜੋ ਮਰਜ਼ੀ।
ਹੁਣ ਇਹਦੇ ਵਿੱਚ ਕਿੰਨੇ ਗੇਟ ਲੱਗੇ ਪਏ ਆ? ਤਿੰਨ, ਤਿੰਨ, ਛੇ, ਸੱਤ ਗੇਟ ਆ।
ਕੱਲ ਪਰਸੋਂ ਜੇ ਖਬਰ ਆਈ ਵੀ ਤੀ, ਉੱਥੇ ਦੇਖਿਆ ਖੰਨੇ ਪੁੱਠੀ ਹੋਈ ਟਰਾਲੀ। ਫੇਰ ਇਹੋ ਜਿਹਾ ਕੰਮ ਹੋ ਜਾਂਦਾ, ਫੇਰ ਕਿਹੜਾ ਕਿਸੇ ਨੇ ਸਾਨੂੰ ਕਿਹਾ ਕੁਝ ਦੇ ਜਾਣਾ।
ਦੇ ਸੱਤ ਗੇਟ ਇਹਦੇ ਪਰ, ਅੱਠਵਾਂ ਗੱਭੇ, ਚਲੋ ਦੂਏ ਤਰ੍ਹਾਂ ਹੀ। ਠੀਕ ਆ, ਇਹ ਆਪਣਾ ਹੈਗਾ 110 ਕੁਇੰਟਲ ਦੇ ਕਰੀਬ ਗੰਨਾ। ਪਿੱਛੇ ਖੜਾ ਦਿੱਲੀ ਵਾਲਾ ਟਰੇਲਾ, ਉਹਦੇ ਵੀ ਗੇਟ ਦੇਖ, 2, 4, 5, 6, 7, ਉਹਦੇ ਵੀ ਅੱਠ ਗੇਟ ਆ।
ਨਾਲੇ 16 ਫੁੱਟ ਆ।
ਸੁਣ ਲਾ, ਉਹ ਅੱਠ ਗੇਟ ਆ ਉਹਦੇ ਪਰ, ਉਹਦੇ ਪਰ ਹੈਗਾ 180 ਕੁਇੰਟਲ ਗੰਨਾ, ਇਹਦੇ ਪਰ ਹੈਗਾ 110 ਕੁਇੰਟਲ ਗੰਨਾ। ਲਦਾਨ ਬਰਾਬਰ, ਉਹ ਨਾਲੇ 16 ਫੁੱਟ ਆ। ਜੇ ਬੰਦਾ ਆਪਣੇ ਕੋਲ 18 ਹੋਊਗਾ, ਉਹਦੇ ਪਰ ਇੰਨੇ ਗੇਟ ਵੀ ਨਹੀਂ ਹੋਣੇ ਹੈਗੇ। ਕਹਿੰਦਾ ਚਲ ਐਂ ਵੀ ਆਰਾਮਦਾਰੀ ਆ, ਚਲੇ ਜਾਂਦਾ, ਚਾਹੇ ਛੋਟਾ ਟਰੈਕਟਰ ਆ, ਚਾਹੇ ਬੜਾ ਟਰੈਕਟਰ, ਲੈ ਜਾਣਾ ਤਾਂ ਆਪਾਂ ਨੇ 100 ਆ।
ਗੱਲ ਆ ਆਰਾਮ।
ਉਹ ਗੱਲ ਗਲਤ ਆ ਜਿਹੜੀ
ਸ਼ੌਂਕ ਪੂਰਾ ਕਰਨਾ ਮਾੜਾ ਮੋਟਾ ਸਾਲਾ ਐਂ ਵੀ ਹੈ।
ਉਹ ਨਹੀਂ ਗੱਲ, ਉਹ ਗਲਤ ਆ ਜਿਹੜੀ ਆਪਾਂ ਨੇ ਪਾਉਣਾ 300, 400।
ਹਾਂ, ਉਹ ਤਾਂ ਹੈ।
ਉਹ ਗੱਲ ਗਲਤ ਆ। ਹੁਣ 250 ਲੋੜ ਹੀ ਨਹੀਂ, ਆਪਾਂ ਮੋਰਿੰਡੇ ਜਾਣਾ, ਆਪਣੇ ਕੋਲ ਹੈਗਾ 150 ਬਹੁਤ ਆ। ਹੁਣ ਉਹ 160 ਕੁਇੰਟਲ ਲੱਦਿਆ ਵਾ 70, ਭਈਏ ਦਾ ਕਹਿੰਦੇ 70 ਦੇ ਉੱਪਰ ਆ। ਉਹਦੇ ਵੀ ਦੇਖ ਲੈ, ਇੱਕ ਗੇਟ ਦਾ ਫਰਕ ਆ ਮੇਰੇ ਵਾਲੇ ਨਾਲੋਂ। ਇਹ 12 ਫੁੱਟ ਆ ਏ, ਉਹ 16 ਫੁੱਟ ਆ ਏ।
ਲਦਾਨ ਉਨਾ ਹੀ।
ਲਦਾਨ ਉਨਾ ਹੀ ਪੈ ਗਿਆ, ਸਿਰਫ ਇੱਕ ਗੇਟ ਦਾ ਫਰਕ ਆ ਦੇ।
ਫਿਰ ਹੁਣ ਇੱਕ ਇਹ ਟਰਾਲਾ ਐਂ ਕਰਦਾ ਜਾਂਦਾ। ਹਾਂ। ਕਿਸੇ ਨੂੰ ਕਿਆ ਪਤਾ, ਹੁਣ ਆਪਾਂ ਚਲਾਉਂਦੇ ਚੀਜ਼,
ਆਪਾਂ ਚਲਾਉਂਦੇ, ਆਪਾਂ ਨੂੰ ਪਤਾ।
ਸਾਲਾ ਮਾੜਾ ਜਿਹਾ ਟੋਆ ਆ ਜਾਂਦਾ, ਉਦਣ ਦੇਖਿਆ ਉਹ ਰੇਹੜੀ ਵਾਲੇ ਉਹ ਚ ਵੀ ਬਾਹਰ ਨਿਕਲਿਆ ਆਇਆ ਤੱਕ।
ਹਾਂ, ਉਹੀ ਗੱਲ ਕਰਦਾ, ਉਹ ਟਰਾਲਾ ਸਿੱਧਾ ਖੜਾ ਹੈ। ਆਹ ਫਰਕ ਆ। ਹੁਣ ਉਹ ਦੇਖ ਲੈ ਵੀ 160, 70 ਕੁਇੰਟਲ ਆ, ਉਹਦੇ 8 ਗੇਟ ਆ, ਮੇਰੇ ਨਾਲੋਂ ਇੱਕ ਗੇਟ ਵੱਧ ਆ ਆਪਣੇ ਇਹਦੇ ਨਾਲੋਂ ਬਸ, ਬਾਕੀ ਸਾਰੇ ਗੇਟ ਸੇਮ ਆ।
ਫਰਕ ਵੀ 60 ਕੁਇੰਟਲ ਦਾ ਪੈ ਗਿਆ।
ਉਹ ਨਾਲੇ ਲੋਹਾ ਵੱਧਦਾ ਹੀ ਹੈ, ਲੋਹਾ ਨਹੀਂ ਘਟਦਾ ਹੈਗਾ।
ਹਾਂ, ਇਹਦੀ ਜਗ੍ਹਾ ਆਪਾਂ ਕੋਈ ਹੋਰ ਚੀਜ਼ ਲੈਂਦੇ ਆ, ਟਰਾਲੇ ਦੀ, ਟਰੈਕਟਰ ਲੈ ਲੈ ਤੂੰ ਨਵਾਂ।
ਹਾਂ।
ਜਿਹੜੇ ਤੇ ਚੜ੍ਹਾਈ ਚੜ੍ਹਨਾ ਹੁੰਦਾ ਠੀਕ ਆ, ਨਹੀਂ ਅੱਧਿਆਂ ਤੇ ਡਾਊਨ ਆਈ ਜਾਂਦੀ ਚੀਜ਼।
ਰੋਜ਼ ਰੇਟ ਘਟਦੇ, ਬਾਕੀ ਚੀਜ਼ਾਂ, ਗੱਡੀ ਲੈ ਲੈਣਾ ਵੀ ਉਹਦੇ ਵੀ ਘਟਣਾ।
ਹਾਂ, ਗੱਡੀ ਦਾ ਰੇਟ ਘਟਦਾ, ਗੱਡੀ ਤਾਂ 15 ਸਾਲ ਬਾਅਦ ਗਾਣੇ ਖਤਮ ਵੀ ਹੋ ਜਾਂਦੀ ਆ।
ਇਹਨੇ ਥੋੜੀ ਇਹ ਸਾਡੇ ਕੋਲ ਆਹ ਹੁਣ ਦੇਖ ਲੈ।
1988 ਦਾ।
30 ਸਾਲ ਹੋ ਗਏ ਇਹਨੂੰ।
ਉਹੀ ਕਿਹਾ ਵੀ 1988 ਦਾ ਲੱਤਾ ਵਾ ਇਹ।
ਤਾਂ ਚੱਲਦਾ ਹੀ ਹੈ ਚੱਲ।
ਜੱਦਾ ਚੱਲਦਾ।
ਸਾਰਦੇ ਤੇ ਸਰਦਾ ਤਾਂ ਸਾਲਾ।
ਵਕਤ ਗੈਲ ਚੇਂਜ ਹੋਈ ਜਾਈਦਾ। ਤਾਂ ਦੱਲੀਆਂ ਕੋ ਕਿਤੇ ਹੁਣ ਦਾ। ਦੱਲੀਆਂ ਨੇ 16 ਇਹ ਲੱਤਾ ਤਾਂ ਤੇਰਾ।
10-15 ਸਾਲ ਦੇ ਇਹਨੂੰ ਵੀ ਹੋ ਗਏ ਹੋਣੇ ਆ।
ਇਹ ਉਹਨਾਂ ਨੇ ਲੱਤਾ ਮੇਰੇ ਹਿਸਾਬ ਨਾਲ ਵੀ 2010 ਦੂਸੂ ਚ ਲੱਤਾ ਤਾ।
11 ਚ ਲੱਤਾ ਤਾ ਉਹ ਕਹਿੰਦੇ ਤੇ।
ਹਾਂ, 10, 11 ਚ ਇੱਥੇ ਚ ਲੱਤਾ ਤਾ ਉਹਨੇ।
11 ਚ ਟਰੈਕਟਰ ਲੱਤਾ ਤਾ।
2-3 ਸਾਲ ਪੁਰਾਣਾ ਇਹ। 2000 ਚੱਲਦਾ ਲੱਤਾ ਤਾ ਉਹਨੇ।
14 ਸਾਲ ਹੋ ਗਏ ਇਹਨੂੰ ਵੀ।
14 ਸਾਲ ਹੋ ਗਏ ਇਹਨੂੰ।
ਜਦ ਤਾਂ ਲੋਕ ਇਹਨੂੰ ਵੀ ਬੜਾ ਕਹਿੰਦੇ ਸੀ।
ਬਹੁਤ ਕਹਿੰਦੇ, ਇਹ ਪਤਾ ਕਿੰਨਾ ਲੱਤਾ ਤਾ?
ਹਾਂ।
1.65 ਦਾ।
ਹਾਂ, ਕਹਿੰਦੇ ਬਹੁਤ ਮਹਿੰਗਾ ਲੈ ਲਿਆ।
ਬਹੁਤ ਮਹਿੰਗਾ ਲੈ ਲਿਆ ਕਹਿੰਦੇ ਦੱਲੀਆਂ ਨੇ 1.65 ਦਾ ਟਰਾਲਾ, ਇੰਨਾ ਮਹਿੰਗਾ ਕਿਆ ਕਰਨਾ।
ਫਿਰ ਇਹਨੂੰ ਵੀ ਬੜਾ ਦੱਸਦੇ ਤੇ।
ਹਾਂ, ਬੜਾ।
ਦੇਖ ਲੈ ਫਿਰ।
ਹੁਣ ਦੇਖ ਲੈ ਵੀ 16 ਨਾਰਮਲ ਹੋ ਗਿਆ।
ਉਹ ਕਾ ਬੂਟੇ ਲਾ ਤੇ ਲਾਈਨ ਚ।
ਉਹ ਤਾਂ ਬੂਟੇ ਲਾਏ ਪਏ ਨਾ। ਮੈਂ ਉਹੀ ਗੱਲ ਦਿਖਾਉਣ ਨੂੰ ਲਿਆ ਤਾਂ ਤੈਨੂੰ ਵੀ ਦੇਖ ਲੈ ਗੇੜ ਬਰਾਬਰ ਆ। ਮੈਂ ਉਹ ਪਹਿਲਾਂ ਖੜਾ ਗਿਆ ਤਾਂ ਮੈਂ ਉਹਦੇ ਗੇੜ ਗਿਣੇ ਤੇ, ਫਿਰ ਮੈਂ ਆਪਣੀ ਵਾਲੀ ਮੂਹਰੇ ਲਾਈ ਜਦ, ਫਿਰ ਮੈਂ ਇਹਦੇ ਗੇੜ ਗਿਣੇ ਬਈ ਕਿੰਨਾ ਕੁ ਫਰਕ ਆ।
ਉਹ ਤਾਂ ਹੈ ਉਹ ਆ।
ਬਈ ਕਿੰਨਾ ਕੁ ਫਰਕ ਆ, ਸਾਰਾ ਹੀ ਇੱਕ ਗੇੜ ਦਾ ਫਰਕ ਪਿਆ। ਇੱਕ ਗੇੜ ਵਿੱਚ 60 ਕੁਇੰਟਲ ਵਜਨ ਦਾ ਫਰਕ ਪੈ ਗਿਆ ਲੰਬਾਈ ਕਰਕੇ। ਹੁਣ ਜੇ ਮੈਂ ਇਹਦੇ ਪਰ 160 ਲੱਦੂੰਗਾ।
ਇਹਦੇ ਪਰ ਕਿੱਥੇ ਲੱਦ?
ਇਹਦੇ ਤਾਂ ਕਿੱਥੇ ਚਲੇ ਜਾਣਾ।
ਕਿੱਥੇ ਜਾਣਾ? ਤਾਂ ਹੀ ਤਾਂ ਤਾਂ ਹੀ ਤਾਂ ਮੈਂ 150 ਨੂੰ ਉਦਣ ਉਹ ਪਾ ਕੇ ਲਿਆ ਤਾ ਸਰਪੰਚ ਵਾਲਾ ਵੀ ਚੱਲ ਉਹਦੇ ਪਰ ਲਾਇਆ ਆਉਂਦੇ, ਇੱਕ ਗੇੜਾ ਲਾ ਕੇ ਦੇਖ ਲੈਂਦੇ ਆ।
ਗੱਲ ਦਾ ਖੇਤ ਚੋਂ ਨਹੀਂ ਨਿਕਲਣਾ ਸਾਡੇ। ਯਾਰ ਬਾਈ,
ਇਹਨਾਂ ਨੂੰ ਕਿਆ ਹੋ ਗਿਆ?
ਹੁਣ ਤਾਂ ਡਬਲ ਡਬਲ ਹਿੱਸੇ ਵਾਲੇ ਬਣਨ ਲੱਗ ਗਏ, ਅਸੀਂ ਤਾਂ ਫੇਰ ਕੇ 18।
ਚਲੋ ਮੈਂ ਮੰਨਦਾ ਵੀ ਸਾਡੀ ਖੇਤੀ ਛੋਟੀ ਆ, 7-8 ਕਿੱਲਿਆਂ ਦੀ, ਨਾਰਮਲ ਜ਼ਿਮੀਂਦਾਰ ਆ, ਬਹੁਤੀ ਬੜੀ ਨਹੀਂ ਹੈਗੀ, ਬੜਿਆਂ ਖਾਤਰ ਆ। ਪਰ ਚਲੋ ਇਹ ਚੀਜ਼ ਮਾੜੀ ਵੀ ਨਹੀਂ ਹੈਗੀ ਜੇ ਆਪਾਂ ਲੈ ਵੀ ਲਵਾਂਗੇ।
ਚੱਲ ਇੱਕ ਸ਼ੌਕ ਵੀ ਹੁੰਦਾ ਯਾਰ ਬੰਦੇ ਦਾ।
ਉਹਦੇ ਗਾਣੇ ਕੋਈ ਰੀਝ ਵੀ।
ਹਾਂ, ਸਾਲੀ ਐ ਥੋੜੀ ਆ। ਦੁਨੀਆ ਹੁਣ ਕੈਨੇਡਾ ਅਮਰੀਕਾ ਫਿਰਦੀ ਆ, ਉਹ ਕਿਸੇ ਗੱਲ ਕਰਕੇ ਫਿਰਦੀ ਆ।
ਰੀਝ ਵੀ ਹੁੰਦੀ ਆ। ਬਾਕੀ ਐ ਚਲੋ ਦੇਖੋ, ਕੰਮ ਕਰੋ, ਖਾਓ ਪੀਓ, ਕੰਮ ਸਭ ਤੋਂ ਜ਼ਰੂਰੀ ਹੈ, ਕੰਮ ਕਰੋ।
ਸ਼ੌਕ ਪੁਗਾਉਣੇ ਬੰਦੇ ਨੇ ਉਹ। ਚੱਲੀ ਜਾਣੀ ਦੁਨੀਆਦਾਰੀ।
ਦੇਣਾ ਤਾਂ ਹੁਣ ਮੈਂ ਕਹਾਂ ਵੀ ਬੜੀ ਗੱਡੀ ਨੇ, ਉਹਨੇ ਵੀ ਕੁਛ ਨਹੀਂ ਦੇਣਾ, ਬੜੇ ਟਰੈਕਟਰ ਨੇ ਵੀ ਨਹੀਂ ਦੇਣਾ। ਜੇ ਕੰਮ ਆਪਾਂ ਕੋਲ ਤਾਂ ਉਹਨੇ ਕੰਮ ਦੇਣਾ, ਨਹੀਂ ਆਪਣਾ ਰੀਝ ਪੁਗਾਈ ਚਲੋ। ਅਜੇ ਆਪੇ ਇੱਧਰ ਸਮਾਨ ਸਾਡਾ।
ਘਲਾੜੀ ਦਾ ਪੱਤੀ ਰੱਖੀ ਵੀ ਲਿਆ ਕੇ।
ਪੱਤੀ ਪੁੱਤੀ ਲੈ ਕੇ ਸਿੱਟ ਲਈ ਸਾਲੀ, ਚਲਾ ਹਾਲੇ ਤੱਕ ਨਹੀਂ ਹੋਈ।
ਆ ਵਿੱਚ ਵਾਲਾ 95 ਕਿਹਾ ਰਿਹਾ ਨਾ ਮੋਟਾ।
ਵਿੱਚ ਬਥੇਰਾ ਮੋਟਾ, ਵਿੱਚ ਪਤਲਾ ਵੀ ਆ। ਠੀਕ ਆ, ਵਧੀਆ ਝਾੜ ਆ। ਇਹ ਖੇਤ ਥੋੜਾ ਜਿਹਾ ਡਾਊਨ ਰਹਿ ਗਿਆ ਬੂਟਿਆਂ ਕਰਕੇ।
ਉਹ ਪਰਲੀ ਸਾਈਡ।
ਪਰਲੀ ਸਾਈਡ ਬੂਟੇ ਦੇ ਨਾ।
ਬੂਟਿਆਂ ਕਰਕੇ ਨਾ ਡਾਊਨ ਰਹਿ ਗਿਆ। 425 ਹੋਣਾ ਇਹਨੇ ਕਿੱਲੇ ਦਾ, 450।
ਮੈਂ ਕਹਿੰਦਾ ਤੇਰੀ ਪਰਚੀ ਹੋ ਜਾਣੀ, ਥੋੜਾ ਉਹਦਾ ਘਟ ਜੂ।
ਬਾਕੀ ਊਂ ਗੰਨਾ ਬਾਕੀ ਦੂਆ ਵਧੀਆ ਨਿਕਲਿਆ ਜਿਹੜਾ ਪੈਣਾ।
ਠੀਕ ਹੈ।
18, 38, ਉਹ ਵਧੀਆ ਰਹੇ।
ਨਾ, ਉਹ
ਬਾਕੀ ਦੇਖਦੇ ਆ ਮੌਸਮ, ਨਹੀਂ ਤਾਂ ਲੰਘ ਜਾਣਾ ਤਾਂ ਮਿੱਲ, ਪੰਗਾ ਛਤਰੀ ਦਾ ਪੈਂਦਾ। ਮੈਂ ਕਿਹਾ ਨਾ ਪੈਣ ਮੂੰਹ ਕਿੱਥੇ, ਰਾਤ ਨੂੰ ਮੀਂਹ ਆ ਗਿਆ, ਸਾਰੀ ਰਾਤ ਐਂ ਕਰੀ
ਉੱਥੇ ਬੰਦਾ ਹੈਗਾ, ਉਹ ਖੜਾ ਕੇ ਮੁੜੇ ਹੀ ਹੋਰ ਹੀ ਹੋ ਸਕਦਾ।
ਦਿੱਲੀ ਨੇ ਵੀ ਕੱਲ ਨੂੰ ਜਾਣਾ, ਦਿੱਲੀ ਦੇ ਗੈਲੇ ਜਾਊਂਗਾ।
ਕੱਲ੍ਹ ਨੂੰ 95% ਮੀਂਹ ਆ।
ਉਹਨੇ ਤਾਂ ਮੈਨੂੰ ਦੱਸਿਆ ਹੀ ਨਹੀਂ।
ਘਟ ਗਿਆ।
ਆ ਗਿਆ।
ਫਿਰ ਉਹ ਉੱਤੇ ਚੱਲਾ ਖਣ ਜੇ ਗੁੜਦੇ ਜਾ ਗਿਆ।
ਮੈਨੂੰ ਨਹੀਂ ਤਾਂ ਪਤਾ ਜੇ ਮੈਨੂੰ ਦੱਸ ਦਿੰਦਾ, ਮੈਂ ਉਹਦੇ ਕੋਲ ਛੱਡ ਕੇ ਆ ਜਾਣਾ ਤਾਂ।
9 ਵਜੇ ਦੀ ਗੱਲ ਆ ਮੈਨੂੰ। ਉਹੀ ਕਹਿੰਦਾ ਫੇਰ ਲੋਟ।
ਉਹਨੇ ਅੱਗੇ ਕਰੀ ਜਾਣਾ ਤਾਂ। ਜਾਂ ਕੱਲ੍ਹ ਨੂੰ ਦੱਲੀ ਕੋਲ ਛੱਡ ਆਉਂਗੇ। ਮੈਨੂੰ ਨਹੀਂ ਨਾ ਪਤਾ ਲੱਗਿਆ ਗੱਲ ਲੰਘ ਗਿਆ। ਜੇ ਪਤਾ ਹੁੰਦਾ ਫਿਰ ਤਾਂ ਮੈਂ ਉਹਦੇ ਕੋਲ ਛੱਡ ਆਉਣਾ ਤਾਂ। ਚੱਲ, ਦੇਖ ਕੇ ਆਉਂਦੇ, ਮੋਟਰ ਕਨੀ ਗੇੜਾ ਮਾਰ ਕੇ ਆਉਂਦੇ। ਆ ਕਿੱਥੇ ਨੂੰ ਚੱਲਿਆ ਹੁਣ? ਮਿੱਠੂ, ਕਿੱਥੇ ਨੂੰ ਚੱਲਿਆ ਇਹ?
ਨਾਲੇ ਵੱਢ ਲਏ ਸਵੇਰੋਂ ਭਰੀ।
ਹਾਂ।
ਹੁਣ ਦੇਖ ਲੈ, ਮੀਂਹ ਚ ਵੀ ਬਹਿ ਜਾ ਤੂੰ।
ਡੈਡੀ।
ਡੈਡੀ ਦਾ ਤਾਂ ਪੱਕਾ ਕੰਮ ਆ।
ਇਹ ਨਹੀਂ ਬੰਦੇ ਹਟ ਸਕਦੇ ਗਾ।
ਇਹ ਪੱਕੇ ਆ, ਇਹ ਨਾ ਡੈਡੀ ਹੋਇਆ, ਇੱਕ ਇਹ ਹੋਇਆ।
ਤੂਫਾਨ ਝੱਖੜ। ਉਹ ਇੰਦਰ ਦੇਵਤੇ ਨੂੰ ਵੇਲ ਕਰ ਦੂੰ।
ਹੋਰ ਡੈਡੀ?
ਕਿਆ?
ਨਿੰਬੂ।
ਲਾਤਾ?
ਹਾਂਜੀ।
ਵੱਢ ਲਿਆ ਕੱਖ?
ਪਹਿਲਾਂ 250 ਕਹਿੰਦਾ ਤਾ।
ਹਾਂ।
ਮੈਂ ਇੰਨਾ ਮਹਿੰਗਾ। ਕਹਿੰਦਾ 200 ਦੇ ਦਿਓ।
ਫੇਰ 150 ਪਤਿਆ ਲਿਆ।
ਕਿੰਨੇ ਪਰ ਲਾਇਆ, ਫਿਰ ਦੋਏ ਦਾਦਾ ਪੋਤਾ ਖੜੇ ਤੇ।
ਬਾਬਾ ਜੀ ਨੇ ਲਵਾਇਆ, ਮੈਂ ਰੋਟੀ ਖਾਂਦਾ ਤਾ।
ਕਿੰਨੇ ਦਾ ਇਹ?
200 ਦਿੱਤਾ ਹੋਣਾ ਬਾਬਾ ਜੀ।
ਚੱਲ।
ਇੰਨੇ ਕੁ ਦਾ ਤਾਂ ਹੋ ਜਾਊਗਾ।
ਹਾਂ, ਹਾਂ।
ਨਿੰਬੂ ਮਹਿੰਗਾ ਪੈਂਦਾ।
ਇਹ ਕਹਿੰਦਾ ਅਸੀਂ ਲਵਾਏ ਤੇ ਮੋਟਰ ਪਰ ਨਿੰਬੂ ਲਵਾਏ ਤੇ ਸਾਰੇ ਹੀ ਕਾਗਜ਼ੀ ਨਿੰਬੂ। ਸਾਲਾ ਇੱਕ ਵੀ ਨਹੀਂ ਨਿਕਲਿਆ ਹੈਗਾ।
ਉਹ ਤਾਂ ਬੜੇ ਹੋ ਕੇ ਉਹ ਬਣ ਗਏ।
ਮੌਸਮੀ, ਬੜੇ ਹੋ ਕੇ ਮੌਸਮੀ ਬਣ ਗਏ।
ਖੜਾ ਦੇਖ, ਇੰਨੇ ਨਿੰਬੂ ਲੈ ਤੇ ਤੂੰ ਗੱਲੇ ਛੱਡ ਦੇ।
ਫੇਰ ਸਾਲਾ
ਕਦੇ ਸਕੰਜਵੀ ਤਾਂ ਪਿਲਾਈ ਨਹੀਂ ਹੈਗੀ, ਕਦੇ ਸਕੰਜਵੀ ਤਾਂ ਪਿਲਾਈ ਨਹੀਂ ਹੈਗੀ।
ਪਰਸੋਂ ਮੈਂ ਤੋੜ ਕੇ ਦਿੱਤੇ।
ਕਦੇ ਸਾਲਾ ਮੁਸਕ ਵੀ ਨਹੀਂ ਆਉਣ ਦਿੱਤਾ ਬਾਹਰ ਨਿੰਬੂ ਦਾ।
ਅੱਜ ਦੱਸਿਆ, ਚੱਲ ਕੋਈ ਨਹੀਂ, ਆ ਗਈਆਂ ਗਰਮੀਆਂ ਗਾਹਾਂ। ਕਦੇ ਸਕੰਜਵੀ ਤਾਂ ਪਿਲਾਈ ਨਹੀਂ ਗਾ। ਰਿਸ਼ਤੇਦਾਰਾਂ ਨੂੰ ਪਿਲਾਈ ਗਿਆ।
ਰਿਸ਼ਤੇਦਾਰਾਂ ਨੂੰ।
ਲਓ ਜੀ, ਪੂਰੀ ਹਵਾ ਚੱਲਦੀ ਖੇਤਾਂ ਵਿੱਚ। ਮੀਂਹ ਸ਼ੁਰੂ ਵੀ ਹੋ ਗਿਆ ਤਾਂ, ਪਰ ਹਟ ਗਿਆ। ਛੋਲੇ ਬਹੁਤ ਵਧੀਆ ਖੜੇ ਆ ਐਤਕੀ। ਬਾਕੀ ਦੇਖਦੇ ਆ ਹੁਣ ਦਾਣਾ ਪਾਣੀ, ਫਲ ਪੈ ਗਿਆ ਐਨ ਪੂਰਾ, ਸ਼ੁਰੂ ਹੋ ਗਏ ਫੁੱਲ ਆਉਣਾ ਸੱਚੋਂ। ਤਕੜੇ ਵੀ ਬਥੇਰੇ ਆ, ਗੰਨਾ ਵੀ ਜੰਮਿਆ ਆ ਪੂਰਾ। ਹੁਣ 85 ਆਪਣਾ ਐਨ, ਪਹਿਲਾਂ ਘੱਟ ਜੰਮਿਆ ਵਾ ਤਾਂ ਹੁਣ ਜਰਮੀਨੇਸ਼ਨ ਸ਼ੁਰੂ ਹੋ ਗਈ ਐਨ। ਮੈਂ ਦੇਖ ਲਿਆ ਅੱਗੇ ਤੇ ਲਾਏ ਕਰਨੇ, ਜਿਹੜਾ ਗੰਨਾ ਬੀਜਣਾ ਕੱਤਕ ਵਾਲਾ, ਚਾਹੇ ਕੁਝ ਵੀ ਹੋਵੇ, ਉਹਨੇ ਖਾਣ ਵਾਸਤੇ ਜ਼ਰੂਰ ਲਾਏ ਕਰਨੇ ਥੋੜੇ ਜਿਹੇ। ਬਹੁਤ ਵਧੀਆ ਹੋਏ ਵੇ ਹਾਲ ਦੀ ਘੜੀ ਤਾਂ। ਬਾਕੀ ਹੁਣ ਬਹਿਣਾ ਤੇ ਆ, ਬਚਾਓ ਰਹੇ। ਇਹ ਇੱਕ ਬੂਟੇ ਨੂੰ ਕੀ ਹੋ ਗਿਆ? ਇਹ ਸੁੱਕ ਗਿਆ। ਮੈਂ ਕਿਹਾ ਵਧੀਆ ਹੋਇਆ, ਇਹ ਖਾਣ ਨੂੰ ਤਾਂ ਹੋਊਗਾ ਹੀ। ਕਾਹਦੀ?
ਜ਼ਿਆਦੇ ਹੋ ਜਾਂਦੇ ਨਾ ਮਾੜੇ ਮਾੜੇ।
ਹਾਂ।
ਇਹਨੂੰ ਕੀੜਾ ਲੱਗ ਜਾਂਦਾ।
ਹੁਣ?
ਯਾਰ, ਹਲੇ ਨਹੀਂ ਜਿਹੜੇ ਹੋਊਗੇ ਮਾੜੇ ਮਾੜੇ।
ਕਿਆ ਹੋਊਗੇ?
ਫਲ ਪੈ ਜਾਣਾ ਜ਼ਿਆਦਾ।
ਫਲ ਪੈਣ ਲੱਗ ਗਿਆ।
ਆ ਫੁੱਲ ਤਾਂ ਆ ਗਿਆ।
ਫੁੱਲ ਤਾਂ ਆਇਆ ਹੋਇਆ, ਮੈਂ ਤੇਰੀ ਗੱਲ ਮੰਨਦਾ, ਇਹਦਾ ਦੱਖਣ ਝਾੜ ਤੇ ਉਹ ਤੇ ਇੰਨੇ ਇੰਨੇ ਕੁ ਦਾਣਾ ਜਿਹਾ ਪੈ ਗਿਆ ਨਾ। ਸਪਰੇਅ ਕਰਦੀ।
ਕਾਹਦੀ?
ਕੋਈ ਵੀ ਆ ਜਾਏ ਉੱਠ ਕੇ, ਇਹ ਸੁੰਡੀ ਸਾਂਡੀ ਤੇ।
ਅੱਛਾ।
ਨਹੀਂ, ਸੁੰਡੀ ਨੇ ਸਾਰੇ ਖਾ ਲੈਣੇ ਇਹ ਤੇਰੇ।
ਸਪਰੇਅ ਤਾਂ ਮਾਰ ਦਾਂਗੇ।
ਸਪਰੇਅ ਮਾਰਨੀ ਪੈਣੀ ਤੈਨੂੰ। ਫਿਰ ਤਾਂ। ਦੇਖ ਲਈ, ਨਹੀਂ ਸੁੰਡੀ ਲੱਗ ਜਾਣੀ ਨਾ।
ਸੁੰਡੀ ਤਾਂ ਨਹੀਂ ਲੱਗਣ ਦਿੰਦੇ। ਚੱਲ ਕੋਈ ਨਹੀਂ।
ਤੈਨੂੰ ਦੱਸਤਾ ਮੈਂ।
ਆ ਕਹਿ ਤਾਂ ਮੈਂ ਵੀ ਦੱਸ ਦਿਓ ਭਾਈ, ਕੋਈ ਸਪਰੇਅ ਹੋਈ ਤਾਂ, ਜਿਹੜੀ ਕਰਨੀ ਹੋਈ ਬਾਈ, ਕਮੈਂਟਾਂ 'ਚ ਕੋਈ ਦੱਸੂਗਾ ਜੀ। ਉਹ ਤੁਸੀਂ ਕਿੱਧਰ ਫਿਰਦੇ ਅੱਜ?
ਇੱਧਰ ਕਿੱਧਰ ਨੂੰ ਚੱਲੇ ਆ ਹੁਣ?
ਅੱਛਾ।
ਇੱਧਰ ਨੂੰ।
ਜੱਸੇ ਦੇ ਵੱਢ ਵੀ ਦਿੱਤੀ ਪੰਡ। ਆ ਬੂਈ ਬਹੁਤ ਹੋਈ ਵੀ ਬਾਈ।
ਹਾਂ।
ਇਹ ਦਾਤੀ ਨਹੀਂ ਚੱਲਣ ਦਿੰਦੀ।
ਬਸ।
ਬਾਈ ਜੀ ਵੀ ਸਾਡੇ ਤੇ ਕੰਮ ਨਿਆਰੇ, ਪੰਡ ਉਰੇ ਸੜਕ 'ਤੇ ਲੱਦਣੇ ਦੀ ਬਜਾਏ ਉਹ ਮੋਟਰਸਾਈਕਲ ਖੜਾ ਕੇ ਆਇਆ ਵਾ।
ਉਹ ਬਾਹਰ ਕੋਈ ਹੋਰ ਨਾ ਮਾਰੇ ਉਰੇ, ਪਿੱਛਾਂ ਤੇ ਮਾਰਨੇ ਅਗਲਾ ਲਿਆ ਕੇ ਢੂਏ ਵਿੱਚ ਤੇ ਪਤਾ ਲੱਗਦਾ ਜਾਂ ਗਲੋਟੀਆਂ ਖੜਾ ਦਿੰਦੇ।
ਇਹ ਵੀ ਡਰ ਆ। ਵੱਢਣੇ ਹੋਰ ਬਸ।
ਬਸ।
ਆ ਲਾ ਦੇ ਸਿਰੇ ਹੁਣ।
ਹੁਣ ਮੈਨੂੰ ਮਾੜਾ ਮੋਟਾ ਉਹ ਨਾ ਕਰ ਦੇ।
ਲੈ, ਆ ਇੰਨੀ ਕੁ ਛੱਡਣ ਲੱਗਿਆ ਜੀ, ਦੇਖ ਲਓ। ਨਾਲੇ ਪਏ ਆ 2 ਦਿਨ ਦੇ ਕੱਖ ਘਰਾਂ। ਲੈ, ਜੇ ਨਹੀਂ ਪੈਣਾ ਤਾਂ ਵੀ ਨਹੀਂ ਪੈਣ ਦਿੰਦਾ ਤੂੰ, ਮੀਂਹ ਕਣੀ ਦੇ ਕੱਖ ਕੰਡੇ ਕਰਕੇ। ਤੂੰ ਕਹ ਕੱਖੇ ਨਹੀਂ ਇੱਕ ਦਿਨ ਵੱਢੂਗਾ ਤਾਂ, ਪਰ ਮੀਂਹ ਪਵਾ ਦੇ, ਹੈਂ। ਨਹੀਂ ਪੈ ਜਾਵੇ ਯਾਰ, ਕਣਕਾਂ ਮੰਗਦੀਆਂ।
ਹੋਰ ਪੈਣਾ ਵੀ। ਅੱਜ ਪੈ ਜਾਣਾ।
ਕੋਈ ਵੀ ਚੀਜ਼ ਆ ਜ਼ਰੂਰੀ ਆ।
ਅੱਜ ਪੈ ਜਾਣਾ।
ਠੰਡ ਵੀ ਜ਼ਰੂਰੀ ਆ, ਗਰਮੀ ਵੀ ਜ਼ਰੂਰੀ ਆ, ਹਰੇਕ ਚੀਜ਼ ਜ਼ਰੂਰੀ ਆ।
ਮੀਂਹ ਪਊਗਾ ਤਾਂ ਹੀ ਫਾਇਦਾ ਹੈ, ਨਹੀਂ ਤਾਂ।
ਮੌਸਮ ਦੇ ਹਿਸਾਬ ਗੱਲ ਨਾ, ਹਰੇਕ ਚੀਜ਼ ਜ਼ਰੂਰੀ ਆ। ਉਹ ਤਾਂ ਹੈ ਹੀ ਆ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ?
ਬਹੁਤ ਵਧੀਆ।
ਕਿਆ ਲੱਭਣ ਲੱਗਿਆ?
ਮੈਂ ਆਇਆ ਪੁਦੀਨਾ ਦੇਖਣ।
ਹਾਂ, ਆ ਇੰਨਾ ਦਾ ਖੜਾ ਹੈ।
ਕਿੱਥੇ ਖੜਾ ਹੋਇਆ? ਨਹੀਂ, ਉਹ ਹੈਗਾ, ਹੈਗਾ ਉਹ।
ਕਿੱਥੇ ਪੁਦੀਨਾ ਥੋੜੋ ਇਹ।
ਹੈਗਾ, ਹੈਗਾ।
ਹਾਂ, ਹਾਂ, ਆਓ ਫਿਰ।
ਬਸ ਇਹ ਕੰਮ ਬਣ ਗਿਆ। ਮੈਂ ਤਾਂ ਫੁੱਲ ਲਾ ਦੇਣਾ, ਦੋ ਕੰਮ ਕਰ ਦੇਣੇ ਮੈਂ ਹੁਣ।
ਹਾਂ।
ਧਨੀਆ ਵੀ ਹੈਗਾ, ਪੁਦੀਨਾ ਵੀ ਹੈਗਾ। ਉਹ ਅਸਲ ਤਾਂ ਹਨੇਰਾ ਹੋਊਗਾ ਰਾਤ, ਮੈਨੂੰ ਤਾਂ ਹੀ ਨਹੀਂ ਦਿਖਿਆ।
ਮੈਂ ਨਾਲੇ ਤੈਨੂੰ ਕਿਹਾ ਵੀ ਹੋਊਗਾ ਉੱਥੇ ਪੱਕਾ।
ਖੜਾ ਤਾਂ ਪਰ ਭਾਈ।
ਹਾਂ।
ਨਹੀਂ ਫਿਰ ਮੈਂ ਮੰਡ ਤੇ ਲਿਆਉਣਾ ਤਾਂ।
ਵਾਹਿਗੁਰੂ।
ਮੰਡ ਮਾ ਮਿਲ ਜਾਣਾ ਤਾਂ।
ਆ ਤੇਰੇ ਧਨੀਆ ਤੋੜਤਾ ਹੈ।
ਬਸ ਇੰਨਾ ਕੁ ਚਲੀ।
ਬਹੁਤ ਆ, ਚੱਲ।
ਧਨੀਆ ਬੀਜਣਾ ਮੈਂ, ਕਿਆਰੀ ਤਿਆਰ ਕਰੀ ਪਈ ਆ।
ਜਿਕਣਾ ਲਸਣ ਲਾਇਆ ਤਾਂ।
ਘਰਾਂ।
ਓ।
ਨਾ, ਨਾ, ਲਸਣ ਤਾਂ ਹੋ ਜਾਣਾ।
ਹਾਂ।
ਲਸਣ ਦਾ ਯਾਰ ਬਥੇਰਾ ਤੁਸੀਂ ਲਾਏ ਵੇ ਗੱਠੇ ਲਸਣ। ਹਾਂ।
ਗੱਠੇ ਮੈਨੂੰ ਉਰਲੇ।
ਦੇਖਦਾ ਜੇ ਮੀਂਹ ਨਾ ਦੱਸਿਆ ਮੈਂ ਵੀ ਗੱਠਿਆਂ ਦੇ ਉੱਪਰ ਨੂੰ ਪਾਣੀ ਘੁੰਮਦਾ।
ਦੇਖ ਕਿੰਨਾ ਖੜਾ ਪੁਦੀਨਾ।
ਪੁਦੀਨਾ ਤਾਂ ਬਹੁਤ ਖੜਾ ਯਾਰ।
ਪੱਟ ਲਾ ਜੜ।
ਨਹੀਂ, ਹੁਣ ਆਏ ਨਹੀਂ।
ਆ ਉਰਾਂ ਵੀ ਖੜਾ।
ਲੈ ਕੇ ਖੁਰਪੇ ਨਾਲ ਜੜ ਲਿਆ। ਠੀਕ ਨਹੀਂ ਗੱਲ? ਜੇ ਚਟਨੀ ਚਟਨੀ ਲੈ ਜਾਂਦਾ ਥੋੜਾ ਜਿਹਾ। ਉਹ ਸਾਲਾ ਫੈਲਿਆ ਉਹਦਾ ਬਹੁਤ ਆਇਆ, ਗੰਨੇ ਦੇ ਵੇਲੇ ਨੇ ਮਾਰ ਲਿਆ, ਬਹੁਤ ਜਗ੍ਹਾ ਤੇ ਇੱਥੇ।
ਤੋੜ ਲਾ।
ਇਹਦਾ ਚ ਪੰਜ ਸੱਤ ਪੱਤੇ ਪਏ ਬਹੁਤ ਹੈ ਨਾ।
ਕਦ ਵਿਹਲਾ ਹੁੰਦਾ ਉਹ?
ਕੌਣ?
ਕੱਲ੍ਹ ਨੂੰ ਹੋਊ ਵਿਹਲਾ, ਹੈ?
ਕੱਲ੍ਹ ਨੂੰ।
ਮੈਨੂੰ ਦੱਸ ਕੇ ਨਹੀਂ ਗਿਆ, ਕਹਿੰਦਾ ਦੇਖ ਲੈ ਹਾਥੀ ਯਾਰ ਨਾ ਖਰਗੋਸ਼ ਯਾਰ ਕਛੂਏ ਦਾ ਕਿਆ ਮੇਲ ਆ, ਹੈਂ ਗੱਲਾਂ। ਠੀਕ ਆ, ਖਸ਼ੂ। ਜੇ ਮੈਨੂੰ ਦੱਸ ਦਿੰਦਾ, ਮੈਂ ਉਹਦੇ ਕੋਲ ਛੱਡ ਆਉਣਾ ਤਾ।
ਹੈਂ?
ਮੈਂ ਉਹਦੇ ਕੋਲ ਛੱਡ ਆਉਣਾ ਤਾ ਉੱਥੇ।
ਉਹ ਪਹਿਲਾਂ ਉਹਦੀ ਸਲਾਹ ਨਹੀਂ ਤੀ ਜਾਣੇ ਦੀ।
ਮੇਰੇ ਛਤਰੀ ਨਹੀਂ ਹੈਗੀ, ਮੈਂ ਤਾਂ ਨਹੀਂ ਪੰਗਾ ਲਿੱਤਾ।
ਮੈਂ ਤਾਂ ਧੱਕੇ ਨਾਲ ਭੇਜਿਆ ਉਹ।
ਜੇ ਛਤਰੀ ਹੁੰਦੀ ਫੇਰ ਤਾਂ ਮੈਂ ਚਲੇ ਜਾਣਾ ਤਾ।
ਮੈਂ ਤਾਂ ਧੱਕੇ ਨਾਲ ਭੇਜਿਆ, ਮੈਂ ਕਿਹਾ ਜਾ ਹੁਣ।
ਛਤਰੀ ਦਾ ਪੰਗਾ ਏ।
ਆਹੋ।
ਛਤਰੀ ਟੁੱਟ ਗਈ ਉਧਰ, ਮੈਂ ਸਰਵਾਈ ਨਹੀਂ, ਮੈਂ ਕਿਹਾ ਚੱਲ ਇੱਕ ਦੋ ਪਰਚੀਆਂ ਰਹਿ ਗਈਆਂ, ਕਿਆ ਕਰਨੀ ਆ।
ਹਾਂ।
ਪੰਗਾ ਹੁਣ ਫੇਰ ਤੈਨੂੰ ਪਤਾ ਵੀ ਛਤਰੀ ਬਿਨਾਂ ਔਖਾ ਮੀਂਹ ਚ। ਫਿਰ ਮੈਂ ਗਿਆ ਹੀ ਨਹੀਂ।
ਔਖਾ ਹੈ ਜੇ ਮੈਂ ਇੱਥੇ ਹੀ ਆਪਣਾ ਇੱਥੇ ਹੀ ਠੀਕ ਹੈ, ਕੱਲ੍ਹ ਨੂੰ ਚੱਲ ਜਾਈਂ।
ਨਾ, ਕੱਲ੍ਹ ਨੂੰ ਨਹੀਂ ਜਾਣਾ, ਕੱਲ੍ਹ ਨੂੰ ਤਾਂ ਪੂਰਾ ਮੀਂਹ ਆ, ਪਰਸੋਂ ਨੂੰ ਜਾਊਂਗਾ ਹੁਣ। ਨਾਲੇ ਭੀੜ ਘਟ ਜੂ।
ਘਟ ਜਾਣਾ।
ਹੈਂ?
ਰਸ਼ ਵੀ ਘਟ ਜਾਣਾ।
ਰਸ਼ ਵੀ ਘਟੂ, ਬਾਕੀ ਮੀਂਹ ਦਾ ਚੱਕਰ ਆ, ਨਹੀਂ ਰਸ਼ ਨੂੰ ਤਾਂ ਕੋਈ ਨਹੀਂ, ਛੱਡ ਕੇ ਆ ਜਾ, ਉੱਥੇ ਪੈ ਜਾ ਚਾਹੇ, ਜੇ ਛੱਡ ਕੇ ਆਉਂਗਾ ਫਿਰ ਅੱਗੇ ਕਰਨੇ ਵਾਲਾ ਵੀ ਦੇਖਣਾ ਪੈਂਦਾ। ਆ ਪੱਤੇ ਦੂਆ ਨਾ ਤੋੜੀ ਜਾਈਂ, ਪੁਦੀਨਾ ਨਹੀਂ ਹੈਗਾ ਉਰਾ।
ਪਤਾ ਮੈਨੂੰ।
ਹਾਂ, ਪਤਾ ਕੋਈ ਨਹੀਂ ਕਿ ਹੋਰੇ ਪਾ ਦੇਵੇ ਵਿੱਚ।
ਇਹ ਪਾ ਦੂੰਗਾ।
ਹਾਂ, ਘਰਦਿਆਂ ਨੇ ਤੇ ਕਹਿਣਾ ਵੀ ਆ ਕੇ ਪਾਤਾ।
ਨਹੀਂ, ਅਸੀਂ ਤਾਂ ਬਸ ਬਹੁਤ ਹੈ।
ਚੱਲ ਆ ਜਾ।
ਬਥੇਰਾ ਸਾਲਾ।
ਹੁਣ ਮੀਂਹ ਤਾਂ ਨਹੀਂ ਬਹੁਤਾ ਹੈਗਾ। ਜੇ ਪੈ ਜਾਵੇ ਥੋੜਾ ਜਿਹਾ ਵਧੀਆ ਗੱਲ ਆ, ਮੱਕੀਆਂ ਨੂੰ, ਕਣਕਾਂ ਨੂੰ ਠੰਡ ਹੋ ਜੂ, ਸਭ ਕਾਸੀ ਨੂੰ ਫਾਇਦਾ ਹੋ ਜੂ।
ਉਹ ਹੈ ਤਾਂ ਵਧੀਆ।
ਮੱਕੀ ਵਧੀਆ ਹੋ ਜਾਈ ਆ। ਮਾਰਦੀ ਏ ਛਾਲ, ਉਹ ਉੱਥੇ ਘੱਟ ਜੰਮੀ ਜਿੱਧਰ ਮਾੜਾ ਮੋਟਾ ਗਿੱਲਾ ਸਲਾਬਾ ਜਿਹਾ ਹੋ ਗਿਆ।
ਰੂਟਾਵੀਟਰ ਵਾਲਾ ਟਰੈਕਟਰ ਖੜਾ ਉੱਥੇ, ਛਿੱਟਾ ਘੱਟ ਦਿੱਤਾ।
ਨਹੀਂ, ਛਿੱਟਾ ਤਾਂ ਮੈਂ ਦਿੱਤਾ ਯਾਰ ਮਿੱਠੂ। ਖਰੇ ਤਾਂ ਸੁਆਗੇ ਜਾਂ ਇੱਧਰ ਉੱਧਰ ਹੋ ਗਈ, ਖਰੇ ਗਿੱਲਾ ਤਾ ਖੇਤ।
ਵੀ ਅੱਧਾ ਦਾਣਾ ਤਾਂ ਜੰਮਦਾ, ਇੱਕ ਵੀ ਨਹੀਂ ਜੰਮਿਆ।
ਫਿਰ ਇਹਦਾ ਮਤਲਬ ਕਿ ਤੇਰੇ ਪਾਸ ਛਿੱਟਾ ਦਿੱਤਾ ਹੀ ਨਹੀਂ।
ਉੱਪਰ ਹੀ ਸਿੱਟਦਾ ਤਾਂ ਟਰੈਕਟਰ ਟਰੂਟਰ ਤੇ।
ਲੈ, ਕੋਈ ਤਾਂ ਦਾਣਾ ਗਿਰਦਾ ਕਿਤੇ। ਚੱਲ ਇਹ ਆਪਣੇ ਉਹਦੇ ਵਾਸਤੇ ਹੋ ਗਈ, ਡੰਗਰਾਂ ਨੂੰ ਪਾਵਾਂਗੇ ਇਹ।
ਆਹੋ ਤਾਂ ਹੈ।
ਇੱਧਰ ਕਿਹੜਾ ਬੀਜ ਬੀਜਤਾ? 98? 98 ਬੀਜਤਾ ਹੈ। ਵਧੀਆ ਬੀਜ ਆ 98 ਵੀ।
ਆਹੋ, 98 ਬੀਜਤਾ, ਇੰਨਾ ਕੁ ਜਾਣੀ ਕਿ ਅਧਵਾੜ ਜਿਆਦਾ ਹੋ ਜਾਊਗਾ।
ਹੋ ਜਾਣਾ, ਹੋ ਜਾਣਾ ਦੁਆੜ ਦਾ।
20 ਭਰੀਆਂ ਤਾਂ ਹੋਊਗੀ, 25।
ਜ਼ਿਆਦਾ ਹੋ ਜਾਣੀ ਆ।
ਬਾਕੀ ਦੇਖਦੇ ਜੰਮੇ ਤੇ।
ਨਾ ਜੰਮੇ ਹੋਣਾ।
ਵਧੀਆ ਕਿਣੀਆਂ ਜੀ ਵੀ ਗਿਰ
ਆ ਨਿਸ਼ਾਨੀ ਤਾਂ ਹੀ ਲਾਤੀ ਇੱਧਰ, ਦੂਆ ਬੀਜ ਘਟ ਗਿਆ ਜਿਹੜਾ ਹੋਰ ਬੀਜਤਾ ਹੈ।
ਇੱਧਰ ਫਿਰ ਸਿਆੜ ਦੂਏ ਆ ਲੰਬੇ ਲੋਟ।
ਅੱਛਾ, ਦੂਏ ਲੋਟ ਕੱਢਤੇ ਇਹ?
ਮੈਂ ਇਹਨੂੰ ਕੱਢਤਾ ਹਾਂ।
ਹਾਂ, ਉਹ ਤੇ ਉੱਧਰ ਵੀ ਡੱਕਾ ਖੜਾ ਹੈ।
ਪਛਾਣ ਜੀ ਪੱਕੀ ਹੋ ਰਹੂਗੀ।
ਹਾਂ, ਮੈਂ ਦੇਖ ਲਿਆ।
ਇੱਧਰ ਤਾਂ ਫਿਰ 85 ਬੀਜਤਾ ਪਰਾਂ ਦੇ ਲਿਆ ਕੇ।
88 ਢਾ ਲਿਆ ਕੱਖ ਨੇ ਯਾਰ।
ਸਾਡੇ ਵਾਲੇ ਚ ਵੀ ਐਡਾ ਐਡਾ ਹੋਇਆ ਵਾ।
ਕਰੇ ਗਿਆ। ਉਹੀ ਕਹਿੰਦਾ।
ਪੰਗਾ ਪਤਾ ਕਿਆ ਹੈ, ਜਿਹੜੀ ਵਿੱਚ ਪੱਤੀ ਆਪਾਂ ਚੱਕਣੀ ਪੈ ਗਈ, ਉਹਦੇ ਕਰਕੇ।
ਪੱਤੀ ਵੀ ਚੱਕਣੀ ਪੈ ਗਈ, ਇੱਕ ਸਪਰੇਅ ਨਹੀਂ ਨਾ ਕਰ ਹੁੰਦੀ ਹਰੇਕ। ਉਧਰ ਉਹਦੇ ਪਰਾਂ ਜਿਹੜਾ ਵੱਢਿਆ, ਉਹ ਚ ਵੀ ਕਿੰਨਾ ਕੱਖ ਆ।
ਬੂਟਿਆਂ ਦਾ ਆਹੀ ਪੰਗਾ।
ਉਹਨੂੰ ਵੀ ਕਰਾਉਂਦਾ ਲੋਟ ਮੈਂ ਇਹਨਾਂ ਨੂੰ, ਕਿੱਦਣ ਰੱਖ ਕੇ ਗੜਾਈ ਕਰੀਏ ਇਹਦੀ।
ਬਾਕੀ ਹਲੇ ਟਾਈਮ ਵੀ ਹੈਗਾ ਯਾਰ।
ਟਾਈਮ ਤਾਂ ਬਹੁਤ ਆ, ਸਪਰੇਅ ਕੱਖ ਰੋਕਣਾ ਪੈਣਾ।
ਨਹੀਂ, ਊਂ ਗੰਨੇ ਫੁੱਟਣ ਦਾ।
ਫੁੱਟਣ ਦਾ ਤਾਂ ਅਜੇ ਬਹੁਤ ਟਾਈਮ ਆ।
88 ਨੇ ਤਾਂ ਬਹੁਤ ਫੁੱਟਿਆ ਹੋਣਾ।
ਕੱਖ ਰੋਕਣਾ ਪੈਣਾ ਬਸ। ਵੀ ਕੱਖ ਨੂੰ ਕਿਸੇ ਤਰ੍ਹਾਂ ਰੋਕੀਏ, ਸਪਰੇਅ ਸਪਰੂ ਮਾਰਦੇ ਆ। ਹੁਣ ਮੀਂਹ ਜਿਹਾ ਪੈ ਗਿਆ, ਪਾਣੀ ਲਾਉਣਾ ਤਾਂ ਨਹੀਂ, ਪਾਣੀ ਲਾ ਕੇ ਸਨਕੋਰ ਮਾਰ ਦੇਣੀ, ਇੱਕ ਉਹ ਮਾਰ ਦੇਣੀ ਦੂਈ ਤੇਰੀ ਡੇਂਜਰ ਜੀ।
ਮੀਂਹ ਇੰਨਾ ਨਹੀਂ ਹੈਗਾ।
ਪੈ ਜਾਣਾ ਹੋਰ, ਕੱਲ੍ਹ ਨੂੰ ਦੱਸਿਆ ਵਾ, ਹਲੇ ਕਿਹੜੇ ਲੰਘ ਗਿਆ ਇਹ।
ਸੁੱਕਾ ਪਿਆ ਉੱਪਰ ਉੱਪਰ ਇਹਦਾ ਦਾਣੇ ਜੀ, ਪਰ ਖੇਤ ਹੀ ਗਿੱਲਾ ਫਿਰ।
ਲੈ, ਖੇਤ ਨੂੰ ਕਿੰਨੇ ਦਿਨ ਤਾਂ ਹੋ ਗਏ ਬੀਜੀ ਨੂੰ?
ਸੋਹਣਾ ਹੋ ਗਈ ਸਲਾਬੀ ਜੀ।
ਪਰ ਦਰਖਤ ਥੱਲੇ ਸਾਲਾ ਸੁੱਕਾ ਪਿਆ।
<laughs> ਦਰਖਤ ਥੱਲੇ ਊਂ ਲੱਗੀ।
ਆਹੋ, ਜਾਣੀ ਕਿ ਇੰਨੇ ਮੀਂਹ ਨਹੀਂ ਹੈ।
ਬੀਜੇ ਨੂੰ ਤਾਂ ਕਾਫੀ ਨਾ ਮੀਂਹ, ਇਹਨੂੰ ਤਾਂ ਬੀਜੇ ਨੂੰ ਤਾਂ ਹੋ ਗਏ, ਮੈਂ ਕਹਿੰਦਾ ਅੱਜ 20 ਦਿਨ ਹੋ ਗਏ ਹੋਣੇ।
ਇਹਨੂੰ ਮੱਕੀ ਨੂੰ?
ਹਾਂ, 8 ਤਰੀਕ ਦੀ ਬੀਜੀ ਵੀ ਆ, ਅੱਜ 28 ਹੋ ਗਈ।
ਆ, ਕਈ ਦਿਨ ਹੋ ਗਏ।
7-8 ਤਰੀਕ ਦੀ ਬੀਜੀ ਵੀ ਆ, 20 ਦਿਨ ਹੋ ਗਏ।
ਮੁੜ ਆਏ ਨਹੀਂ ਤੀ ਇਹ।
ਉਹ ਤਾਂ ਮੁੜਨਾ ਹੀ ਆ ਹੁਣ ਵਤਨਾਂ ਨੂੰ।
ਇਹ ਜਿਹੇ ਕੰਮ ਵੀ ਕੱਢ ਦਿੰਦਾ ਸਾਰਾ ਹੀ।
ਕੰਮ ਕਿ ਊਂ ਵੀ ਸਾਰੇ ਕਾਸ਼ ਦਾ ਹੀ ਪੰਗਾ ਯਾਰ। ਪਏ ਦੀ ਢੂਹੀ ਵੀ ਦੁਖਣ ਲੱਗ ਗਈ ਘਰਾਂ ਉਹਦੇ ਗਾਣੇ ਦਿਨ ਚ ਕਰੇ ਕਿਆ।
ਪਕੌੜਿਆਂ ਦੀ ਖੁਸ਼ਬੂ ਜੀ ਆਉਂਦੀ ਸੀ, ਪਕੌੜੇ ਪਕੂੜੇ ਖਾਦੇ ਲੱਗਦੇ ਮੈਨੂੰ।
ਨਾ, ਪਕੌੜੇ ਤਾਂ ਪਕਾਏ ਨਹੀਂ।
ਹਾਂ, ਆਉਂਦੀ ਤੀ ਸਮੈਲ ਜੀ।
ਜਗਦੀਪ ਆ ਗਈ ਨਹੀਂ ਤੇ ਆਉਂਦੀ ਹੋਣੀ ਆ। ਇੱਧਰ ਤਾਂ ਬਣਾਈ ਨਹੀਂ ਅਸੀਂ ਅੱਜ।
ਮੈਂ ਕਿਹਾ ਕਿਤੇ ਬਣਦੇ ਹੀ ਅੱਜ।
ਨਾ ਨਾ, ਪਕੌੜੇ ਪਕੂੜੇ ਨਹੀਂ ਬਣਾਏ ਹੈਗੇ।
ਇਹੋ ਜਿਹੇ ਮੌਸਮ 'ਚ ਥੋੜਾ ਹੋ ਹੀ ਜਾਂਦਾ ਬੰਦਾ।
ਸਮਾਂ ਕਲੇਸ਼ ਹੁੰਦਾ, ਘਾਣੀ ਕੱਢ ਕੇ ਹਟਿਆ ਤਾਂ ਸਵੇਰੇ ਕਢਾ ਕੇ ਲਿਆਉਣੀ ਸੀ।
ਫੇਰ ਅੱਜ ਸ਼ੁੱਕਰਵਾਰ ਆਊਂ ਵੀ ਮਤਲਬ।
ਵੀਰਵਾਰ ਅੱਜ।
ਕੱਲ ਸ਼ੁੱਕਰਵਾਰ।
ਕਢਾਉਣੀ ਸੀ ਉਦਣ ਪਹਿਲਾਂ ਮੈਨੂੰ ਕਹਿੰਦੇ ਘਾਣੀ ਕਢਾ ਲਿਆ। ਮੈਂ ਇੰਨਾ ਤਾਂ ਤੇਲ ਪਿਆ ਥਾ। ਇਹਨਾਂ ਨੇ ਦੱਸਿਆ ਨਹੀਂ, ਕਹਿੰਦੇ ਜੇ ਤੇਲ ਮੁੱਕੇ ਤੇ ਦੱਸਾਂਗੇ ਹੁਣ।
ਬਸ ਹੁਣ ਮੁੱਕ ਗਿਆ ਫਿਰ।
ਹੁਣ ਮੁੱਕ ਗਿਆ। ਹੁਣ ਕਹਿੰਦੇ ਘਾਣੀ ਕਢਾ ਕੇ ਲਿਆ। ਮੈਂ ਇੰਨੀ ਛੇਤੀ ਕੋਈ ਨਹੀਂ ਨਿਕਲਣੀ। ਫੇਰ ਕਹਿੰਦੇ ਮੁੱਲ ਲਿਆ ਕੇ ਦੇ ਦੁਕਾਨ ਤੇ। ਮੈਂ ਮੁੱਲ ਵੀ ਕੋਈ ਨਹੀਂ ਲਿਆਉਣਾ ਹੈਗਾ ਇੰਨੀ ਛੇਤੀ ਤੁਹਾਨੂੰ, ਪਹਿਲਾਂ ਦੱਸਾਂਗਾ ਤੁਹਾਨੂੰ। ਹਾਂ।
ਉਹ ਉੱਥੇ ਹੁਣ ਕਿਆ ਕਰਨਾ ਫਿਰ?
ਪੈਪ ਪੱਟਣਾ ਉਹ। ਨਾ ਉਹ, ਉਹ ਗੜਾਈ ਕਰਾ ਦੇਣੀ, ਫੁੱਟਿਆ ਹੈ ਗੰਨਾ, ਵਿੱਚ ਪੱਛੀਆਂ ਲਾ ਦੇਣੀਆਂ।
ਹਾਂ। ਹਾਂ, ਇੱਕਣੀ ਪੱਛੀ ਦੱਬ ਦੇਵੇ।
ਇੱਕਣੇ ਪੱਛੀਆਂ ਦੱਬ ਦੇਣੀਆਂ 10-20 ਦੂਰ ਦੂਰ ਕਰਕੇ, ਜਿੱਥੇ ਜਿੱਥੇ ਛਿੱਦਾ ਹੋਇਆ, ਇਹ ਚ ਵੀ ਪੱਛੀ ਰੱਖ ਲੈਣੀ, 10 ਕੁ ਭਰੀਆਂ ਰੱਖ ਲੈਣੀਆਂ। 10 ਕੁ ਭਰੀਆਂ ਛਡਾ ਲੈਣੀਆਂ ਹਲੇ 10 ਦਿਨ ਤੱਕ ਸਾਰੇ ਨੂੰ ਵਾਹ ਕੇ ਦੇਖ ਕੇ ਜਿੱਥੇ ਜਿੱਥੇ ਨਹੀਂ ਫੁੱਟਿਆ, ਉੱਥੇ ਉੱਥੇ ਅੱਖਾਂ ਲਾ ਦੇਣੀਆਂ।
ਆਹੋ, ਠੀਕ ਹੈ।
ਅਜੇ 10 ਦਿਨ ਤੱਕ। ਚੱਲ ਦੇਖੀਏ ਕਿਆ ਕਰਦੇ ਆ। ਜਾ ਕਿਆ ਧਰਿਆ ਵਾ ਇਹਨਾਂ ਨੇ।
ਇਹਨਾਂ ਨੇ ਕਿਹਾ ਮੱਛੀ ਮੁੱਛੀ ਧਰੀ ਵੀ ਇਹਨਾਂ ਨੇ।
<laughs> ਮੱਛੀ ਵਾਲੇ ਨਹੀਂ ਹੈਗੇ ਇਹ।
ਲੈ, ਫਿਰ ਉਹ ਕਹਿੰਦਾ, ਨਤੀਆ ਕਹਿੰਦਾ ਰੋਜ਼ ਮੱਛੀ ਖਾਂਦਾ ਮੈਂ ਕਹਿੰਦਾ।
ਨਤੀਆ?
ਹਾਂ।
ਤਕੜਾ ਨਾ ਹੋ ਜਵੇ ਸਾ।
ਲੈ, ਉਹੀ ਦੇਵਰਾਜ ਮਖੌਲ ਕਰਦਾ, ਕਹਿੰਦਾ ਸਾਲਾ ਤਕੜਾ ਤਾਂ ਹੁੰਦਾ ਨਹੀਂ ਕਹਿੰਦਾ।
ਉਹੀ ਤਾਂ ਮੈਂ ਕਹਿੰਦਾ।
ਚੱਲ।
ਉਹ ਕਾਹਦੀ ਪਾਰਟੀ ਚੱਲੂ ਅੱਜ?
छुट्टी हो गया।
ਅੱਜ ਤਾਂ ਘਾਟੇ ਚ ਕੰਪਨੀ, ਕਹਿੰਦਾ ਛੁੱਟੀ ਹੋ ਗਿਆ।
ਨਾ, ਸਿੱਟੀਆਂ ਦੋ ਟਰਾਲੀਆਂ।
तीन ट्राली ਸਿੱਟ ਗਏ।
ਇਹ ਸਾਲੋ ਕਾਹਦੇ ਘਾਟੇ 'ਚ ਤੁਸੀਂ?
ਘਾਟਾ ਹੀ ਹੈ।
ਲੈ, 500-500 ਤਾਂ ਬਣਿਆ ਹੀ ਆ।
ਨਾ, ਨਾ।
ਕਾਹਦੇ?
500 का बना, 300 तो बनबे नहीं किया, 500।
ਨਾ, ਤਿੰਨ ਟਰਾਲੀਆਂ ਦਾ।
हाँ, छोटी, छोटा ट्राली।
10 ਫੁੱਟੀ ਟਰਾਲੀ ਆ ਉਹ।
ਅੱਛਾ, ਤਾਂ ਹੀ।
ਜਮਾ ਛੋਟਾ ਟਰਾਲੀ ਕਿਰਾਏ ਵਾਲਾ।
ਹਾਂ ਹੀ ਤਿੰਨ ਸਿੱਟੇ ਆਏ ਜਾਤੇ।
ਹਾਂ।
ਤੇ ਅੱਜ ਵੀ ਮੱਛੀ ਕੈਂਸਲ ਹੈ, ਅੱਜ ਤਾਂ ਚੌਲੇ ਚੱਲੂ, ਸੁੱਕੇ ਸਿੱਧੇ ਦਾਲ ਹੈ।
ਹਾਂ।
ਅੱਜ ਤਾਂ ਦਾਲ ਚੌਲ ਭਰੇ।
ਦਾਲ ਚੌਲ। ਆ ਵੀ ਦੇ ਲੈ ਭਲਵਾਨ ਰੱਖੀ ਬੈਠਾ, ਕਹਿੰਦਾ ਮਿੱਲ ਲੈ ਕੇ ਜਾਣਾ।
ਇਹ ਸਾਂਭਿਆ ਬੀਜ ਹੈ।
ਨਾ ਡੰਗਰਾਂ ਨੂੰ ਪਾਇਆ ਇਹਨੇ।
ਤਾਂ ਸੁੱਕ ਗਿਆ।
ਚੂਹੇ ਨੇ ਖਾ ਲਿਆ।
ਉਹ ਤਾਂ ਹੀ ਤਾਂ ਸੁੱਕ ਗਿਆ।
ਹਾਂ ਹਾਂ।
ਇਹ ਬੀਜ ਪਤਾ ਆਪਣੇ ਆਪ ਹੀ ਹੋ ਜਾਂਦਾ।
ਬਸ ਵੱਢ ਦੇਣਾ ਹੁਣ, 5-4 ਦਿਨ ਨੂੰ ਆ ਜਾਣੀ ਪਰਚੀ।
ਉਹ ਵੀ ਰਹਿੰਦਾ ਥੋੜਾ ਜਿਹਾ।
ਵੱਢ ਦੇਣਾ ਸਾਰਾ ਹੀ ਹੁਣ। ਇਹਨੂੰ ਕਿਹਾ ਸਾਰਾ ਹੀ ਤੂੰ ਵਢਾ ਲਾ, ਜਿੰਨੀਆਂ ਭਰੀਆਂ ਹੋ ਗਈਆਂ।
10-15 ਭਰੀਆਂ ਹੋਣਗੀਆਂ ਮੈਨੂੰ ਲੱਗਦਾ।
25-30 ਭਰੀਆਂ ਹੋ ਜਾਣੀਆਂ ਸਾਰੀਆਂ ਕਹਿੰਦਾ।
ਹਾਂ, ਸਾਰੀਆਂ ਤਾਂ ਹੋ ਜੂਗੀਆਂ ਇਹਦੇ।
ਸਾਰੀਆਂ 25-30 ਭਰੀਆਂ, ਇਹ ਹੋ ਜੂ 100 ਕੁ ਭਰੀ, ਮੈਂ ਪਾ ਦੂੰ 125। ਰੇਹੜੀ ਦੇ ਗੇੜ, ਰੇਹੜੀ ਦੀ ਪਰਚੀ ਲਾ ਆਉਂਗੇ ਇੱਕ।
ਰੇਹੜੀ ਪਰਚੀ ਚਲੇ
ਨਾਲੇ ਮੇਰਾ ਵੀ ਨਿਬੜ ਜੂ, ਇੰਨਾ ਕੁ ਬਚਣਾ ਮੇਰਾ ਵੀ। ਬਾਕੀ ਮੈਂ ਬੀਜ ਨੂੰ ਵਢਾਉਣਾ ਖਾਸਾ, ਬੀਜ ਦੀ ਡਿਮਾਂਡ ਬਹੁਤ ਆ।
ਗਾਹਾਂ ਤੇ ਮੈਂ ਕਹਿੰਦਾ ਕਿੱਲਾ ਬੀਜ ਵਾਸਤੇ ਬੀਜੇ
ਰੋਡ ਪਰ ਕਰਕੇ ਹਰੇਕ ਲੰਘਦਾ, ਅਗਲਾ ਦੇਖ ਕੇ ਰੁਕ ਜਾਂਦਾ।
ਗੰਨਾ ਖੜਾ ਤਾ।
ਹਾਂ, ਖੜਾ ਦੇਖ ਕੇ ਅਗਲਾ ਰੁਕ ਜਾਂਦਾ, ਹਰੇਕ ਪੁੱਛ ਲੈਂਦਾ ਬਾਈ ਕਿਹੜਾ ਬੀਜ ਆ।
ਮੁੱਲ ਆ।
ਕੱਲ੍ਹ ਹਰਿਆਣਾ ਯੂਪੀ ਵਾਲੇ ਆਏ ਵੇ ਬੰਦੇ ਕਈ। ਹਾਂ। ਕਹਿੰਦੇ ਬਾਈ ਕਿਹੜਾ ਬੀਜ ਆ? 95। ਇਹ ਤਾਂ ਹਮਾਰੇ ਫੇਲ ਹੋ ਗਿਆ। ਕਹਿੰਦਾ ਮੈਂ ਤੁਹਾਡੇ ਫੇਲ ਹੋਊਗਾ, ਸਾਡੇ ਤਾਂ ਹਲੇ ਚੱਲਦਾ ਏ।
ਹੋਰ ਇਹ ਯੂਪੀ ਚ ਆਬਾਦੀ ਕਿੰਨੀ, ਸਾਡੇ ਤਾਂ ਹੌਲੀ ਹੌਲੀ ਫੇਲ ਹੋਊਗਾ।
ਕਹਿੰਦਾ ਕੋਈ ਹੋਰ ਵੈਰਾਈਟੀ ਨਹੀਂ ਹੈਗੀ? ਮੈਂ ਹੋਰ ਨਹੀਂ ਹੈਗੀ, ਸਾਡੇ ਕੋਲ ਇਹੀ ਆ।
ਹੋਰ ਹੁਣ ਕਿਤੇ ਆਪ ਤਿਆਰ ਕਰਦੀ ਹੈ।
ਇਹ ਤਾਂ ਹੁਣ ਉਹਨਾਂ ਨੇ ਤਿਆਰ ਕਰਨੀ ਆ ਬਾਈ।
ਫੇਲ ਕਾਹਤੇ ਹੋ ਗਿਆ?
ਉੱਥੇ ਮਿੱਡ ਵਿੱਚ ਪਾਤਾ ਨਾ, ਜਿੱਕਣਾ ਆਪਣੇ ਪ੍ਰਾਈਵੇਟ ਮਿੱਲਾਂ ਨੇ ਮਿੱਡ ਚ ਪਾਤਾ। ਮਿੱਡ ਵਾਲੀ ਵੈਰਾਈਟੀ ਨੂੰ ਅਗਲਾ ਫੇਲ ਹੀ ਸਮਝਦਾ। ਮਿੱਡ ਵਾਲੀ ਕਦ ਜਨਵਰੀ ਚ ਚੱਲਣੀ ਆ, ਕਦ ਫਰਵਰੀ ਮਾਰਚ ਤੱਕ ਚੱਲੀ ਜਾਣੀ, ਫਿਰ ਐਂਡ ਤੱਕ। ਹਰੇਕ ਅਗਲਾ ਅਗੇਤੀ ਬੀਜ ਕੇ ਖੁਸ਼ ਆ।
ਆਪਣੇ ਹੀ ਫੇਲ ਆ।
ਆਪਣੇ ਤਾਂ ਸਰਕਾਰੀ ਚ ਤਾਂ ਅਗੇਤੀ ਚ ਆ।
ਹਾਂ, ਹੋ ਜਾਣਾ ਮੈਨੂੰ ਲੱਗਦਾ।
ਹੌਲੀ ਹੌਲੀ ਹੋ ਜੂ 38 ਵਾਂਗੂ, ਜਿੱਕਣਾ 38 ਕਰਤਾ ਤਾਂ ਇਹਨਾਂ ਨੇ। ਹੁਣ 38 ਕਰੇ ਦਿੱਤਾ, ਫੇਰ ਮਿੱਡ ਚ ਕਰਤਾ। ਚੱਲੀ ਜਾਂਦਾ ਹੁੰਦਾ ਇਹਨਾਂ ਦਾ ਕੰਮ ਧੰਦਾ ਇਹ। ਉਹਨਾਂ ਨੂੰ ਫੋਨ ਕਰਦਾ ਚੱਲ। ਉਹ ਬੰਦੇ ਭਾਂਡੇ ਲੈ ਕੇ ਗਏ ਵੇ ਕੱਲ੍ਹ ਦੇ, ਚਾਹ ਲਿਆਏ ਤਾਂ ਉਰੇ। ਹਾਂ। ਉਰੇ ਤੇ ਚਾਹ ਮੋਟਰ ਪਰ ਨੂੰ ਲੈ ਗਏ, ਮੋਟਰ ਪਰ ਦੇ ਭਾਂਡੇ, ਡੋਲੀ ਮੁੜ ਕੇ ਆਈ ਓ ਨਹੀਂ।
ਉਹ ਉਹਦੇ ਉੱਪਰ ਚੜੇ ਵਿੱਚ ਬਾਰੇ ਉਹ ਵੀਡੀਓ ਕਾਲ ਲਾਈ।
<laughs> ਉੱਪਰ ਬੜਾ ਵਿਹਲੇ ਬੈਠਣ ਵਾਲੇ ਤਾਂ ਹੈ ਨਹੀਂ ਇਹ।
ਵਿਹਲੇ ਬੈਠੇ ਹੋਣੇ।
ਨਾ, ਮੀਂਹ ਤਾਂ ਇੰਨਾ ਪਿਆ ਵੀ ਨਹੀਂ ਹੈਗਾ ਯਾਰ।
ਗੰਨਾ ਗੁੰਨਾ ਬੀਜਣ ਗਏ ਹੋਣ, ਕੁਛ ਨਹੀਂ ਪਤਾ ਇਹਨਾਂ ਦਾ।
ਬਾਕੀ ਗੱਲਾਂ ਦਾ ਨਹੀਂ ਪਤਾ। ਹਾਂ। ਧਾਨ ਲਾਉਂਦੇ ਨੂੰ ਦੇਖ ਲਈ ਭਈਆਂ ਨੂੰ। ਹਾਂ। ਜੇ ਚਾਰ ਕਣੀਆਂ ਆ ਗਈਆਂ, ਇਹਨਾਂ ਨੇ ਅੰਦਰ ਨੂੰ ਭੱਜ ਲੈਣਾ ਵੀ ਮੀਂਹ ਨਾ ਪਿੰਡੇ 'ਤੇ ਪੈ ਜਾਵੇ।
खाली ट्राला, वो मिस्त्री नहीं है चलिया वाला, हाँ। जिनका इनका खूंट पटे थे, हाँ। उसका वैसे ही फंस गया खाली ट्राला बांध पर चढ़ाने में।
ਕਿੱਥੇ?
यहीं पे चौथे के सामने।
ਉਹ ਗਿੱਲਾ ਹੋਣਾ।
ਉਹ ਰੇਤਾ ਹੋਣਾ।
गिल्ला उल्ला नहीं, कुछ भी नहीं था, एकदम सूखा।
ਤੇ ਰੇਤਾ
मतलब ਉੱਥੇ। रेता था ना, वो पट लिया ना।
ਉਹ ਰੇਤੇ 'ਚ ਸਲਿੱਪ ਕੱਢੀ ਜਾਂਦਾ, ਰੇਤੇ 'ਚ ਤਾਂ ਖਾਲੀ ਤਾਂ ਫਸੇ ਜਾਂਦਾ। ਇਹ ਮੀਂਹ ਤੇ ਬਹੁਤ ਭੱਜਦੇ ਆ ਇਹ। ਧਾਨਾਂ 'ਚ ਵੀ ਦੇਖਿਆ ਮੈਂ ਵੀ ਚਾਰ ਕਣੀਆਂ ਨਾ ਪੈ ਜਾਣ, ਬਸ ਭੱਜ ਲੋ।
ਨਾ ਕੱਢਿਆ।
फिर वही ट्रैक्टर ही डाल निकाला, जिस रेला हम लोग रे पा रहे थे ना।
ਉਹਦੇ ਗੈਲ।
ਉਹਦੇ ਗੈਲ भी लगाना चाहा, लेकिन निकल गया, दोनों निकल गया।
ਚੱਲ, ਉਹੀ ਕਹਿੰਦਾ ਮੈਂ।
ਰੇਤਾ ਬੰਨ੍ਹਦਾ ਉੱਥੇ ਨਦੀ ਦਾ।
ਉਹ ਰੇਤੇ 'ਚ ਕਿੱਥੇ ਚੀਜ਼ ਤੁਰਦੀ ਆ ਯਾਰ।
ਰੇਤੇ ਦਾ ਸਾਈਕਲ ਨਹੀਂ ਤੁਰਦਾ।
ਆ ਰੇਤਾ ਪਿਆ ਤੇ ਤੂੰ ਤੋਰ ਕੇ ਦਿਖਾ ਦੀਂ ਕੁਛ।
ਹਾਂ।
ਇਹ ਰੇਤੇ 'ਤੇ ਤੋਰ ਕੇ ਦਿਖਾ ਲਈਂ ਇੱਥੇ ਰੱਖ ਕੇ ਮੋਟਰਸਾਈਕਲ ਵੀ ਤੂੰ। ਡਾਕਰ ਮਿੱਟੀ ਦਾ ਆਹੀ ਤਾਂ ਫਰਕ ਹੁੰਦਾ।
ਚੱਲ ਠੰਡ ਹੋ ਗਈ, ਚੱਲੀਏ ਘਰ ਨੂੰ।
ਚੱਲ, ਨਾਲੇ ਮੀਂਹ ਪੈਣਾ ਅੱਜ ਹੋਰ ਦੱਸਿਆ ਵਾ ਰਾਤ ਨੂੰ।
ਅੰਦਰ ਪੈ ਜਿਓ।
ਉਹ ਦੇਵਰਾਜ ਤਾਂ ਸਵੇਰ ਦਾ ਸੁੱਤਾ ਪਿਆ ਉਹ।
ਇਹਦੇ ਵੀ ਪੱਲੀ ਲਾ ਲਿਓ ਠੰਡ ਤੇ।
ਦੇਵਰਾਜ।
ਓ ਪੱਲੀ ਲਾ ਲਿਓ ਮੂਹਰੇ ਹਵਾ ਤੇ।
हाँ जी, वो गेट पे भी लगाएंगे।
ਹਾਂ, ਗੇਟ ਵੀ ਆਉਣਾ ਚਾਹੀਦਾ ਹੈ।
ਸਾਹ ਤਾਂ ਆਈ ਜਾਣਾ, ਊਂ ਨਾ ਠੰਡ 'ਚ ਆਕੜ ਜਾਣ।
ਸਾਲੇ ਸੁੱਕੇ ਬਿਨਾਂ ਆਕਸੀਜਨ ਤੇ ਮਰ ਜਾਣ।
ਕਿਤੇ ਠੰਡ 'ਚ ਅੰਦਰ ਆਕੜੇ ਪਏ ਹੋਣ ਸਾਲੇ। ਇੱਥੇ ਨਹੀਂ ਜੰਮੀ ਹੈਗੀ ਆਹ।
ਜੰਮੇ ਹੋ ਗਈ ਆ। ਹੈਂ? ਫੇਰ ਸਿੱਟਦੀ ਲਿਆ ਕੇ ਡੱਕਾ।
ਸੁੱਟ ਦਾਂਗੇ ਕੋਈ ਨੀ।
ਅਸਲ 'ਚ ਊਂ ਵੀ ਉਹ।